ਦੋਸਤੋ, ਮਾਂ ਚਾਹੇ ਕਿਸੇ ਵੀ ਹਾਲਾਤ ਦੇ ਵਿੱਚ ਕਿਉਂ ਨਾ ਹੋਵੇ, ਉਹ ਆਪਣੇ ਬੱਚਿਆਂ ਨੂੰ ਤਕਲੀਫ ਦੇ ਵਿੱਚ ਨਹੀਂ ਵੇਖ ਸਕਦੀ। ਇਸ ਵੀਡੀਓ ਵਿੱਚ ਨਾ ਤੁਸੀਂ ਇੱਕ ਮਾਂ ਨੂੰ ਵੇਖ ਸਕਦੇ ਹੋ, ਜਿਸ ਦਾ ਕਿ ਬੱਚਾ ਪੂਰੇ 16 ਦਿਨਾਂ ਬਾਅਦ ਕੋਮਾ ਦੇ ਵਿੱਚ ਉੱਠਦਾ ਹੈ ਤੇ ਬੱਚਾ ਉੱਠਦਾ ਹੀ ਆਪਣੀ ਮਾਂ ਨੂੰ ਯਾਦ ਕਰਦਾ ਹੈ, ਜਿਸ ਤੋਂ ਬਾਅਦ ਮਾਂ ਨੂੰ ਫੋਨ ਕੀਤਾ ਜਾਂਦਾ ਹੈ ਤੇ ਜਦੋਂ ਮਾਂ ਨੂੰ ਪਤਾ ਲੱਗਦਾ ਹੈ ਕਿ ਮੇਰਾ ਪੁੱਤ ਮੈਨੂੰ ਯਾਦ ਕਰ ਰਿਹਾ ਹੈ, ਤਾਂ ਵੇਖੋ ਮਾਂ ਸਾਰਾ ਕੰਮ ਛੱਡ ਛਡਾ ਕੇ ਆਪਣੇ ਪੁੱਤ ਨੂੰ ਮਿਲਣ ਆ ਜਾਂਦੀ ਹੈ। ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ। ਤੇ ਜਦੋਂ ਪੁੱਤ ਵੀ ਆਪਣੀ ਮਾਂ ਨੂੰ ਵੇਖਦਾ ਹੈ ਤਾਂ ਵੇਖੋ ਕਿਵੇਂ ਇਮੋਸ਼ਨਲ ਹੋ ਜਾਂਦਾ ਹੈ। ਦੋਸਤੋ, ਇਹ ਵੀਡੀਓ ਅਮਰੀਕਾ ਦੀ ਹੈ ਤੇ ਵੀਡੀਓ ਵਿੱਚ ਦਿਖਣ ਵਾਲੀ ਕੁੜੀ ਇੱਕ ਗੋਰੀ ਹੈ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਗੋਰੀ ਦਾ ਆਪਣੀ ਬੱਚੀ ਨਾਲ ਕਿੰਨਾ ਪਿਆਰ ਹੈ। ਸਾਰਾ ਕੰਮ ਛੱਡ ਛਡਾ ਕੇ ਆਪਣੇ ਬੱਚੇ ਲਈ ਆਪਣੇ ਬੱਚੇ ਦੇ ਕੋਲ ਆ ਗਈ। ਦੋਸਤੋ, ਇਹੋ ਜਿਹੀਆਂ ਹੀ ਹੁੰਦੀਆਂ ਨੇ ਮਾਵਾਂ। ਮਾਵਾਂ ਕਦੇ ਵੀ ਆਪਣੇ ਬੱਚਿਆਂ ਨੂੰ ਤਕਲੀਫ ਦੇ ਵਿੱਚ ਨਹੀਂ ਵੇਖ ਸਕਦੀਆਂ। ਵਾਹਿਗੁਰੂ ਮਿਹਰ ਕਰੇ ਇਸ ਬੱਚੇ ਤੇ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਜੀ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।